ਪਾਤਾ ਹੀ ਪਟਾਕਾ।
ਹਾਂਜੀ।
ਲੱਖ ਰੁਪਏ ਦੀ ਚੱਕ ਲਓ ਮੇਰਾ ਭਰਾ, 99,000 ਦੀ ਲੈ ਜਾਓ।
ਲੱਖ ਰੁਪਏ।
ਹੋਰ ਦੱਸੋ, ਡਨ ਆ ਨਾ?
ਹਾਂਜੀ ਹਾਂਜੀ, ਲੈ ਜੀ।
99,000 ਚ ਪਾਸਿੰਗ ਤੁਹਾਨੂੰ ਦੇਤੀ ਆ ਨਾਲ ਆਪਾਂ।
ਨਾਲੇ ਮਾਡਲ ਉੱਚਾ ਜੀ 13, ਇਹ ਸਿਰਫ ਦੇ ਦਾਂਗੇ ਜੀ ਆਪਾਂ 1,60,000 ਦੀ ਕਾਰ ਜੀ, ਡੀਜ਼ਲ ਕਾਰ।
13 ਮਾਡਲ ਦੇਖ ਲਓ, ਆਲਟੋ।
ਗਾਰੰਟੀ ਹੋਊਗੀ ਜੀ ਆਪਾਂ ਨੂੰ ਮੀਟਰ ਦੀ, ਕੋਈ ਐਕਸੀਡੈਂਟ ਹੋਵੇ ਕਾਰ ਉਹਦੀ ਵੀ ਗਾਰੰਟੀ ਹੈ ਜੀ ਆਪਣੀ।
ਹਾਂ ਹਾਂ, ਠੀਕ ਹੈ, ਮਤਲਬ ਕਿ ਇੰਜਨ ਗੇਅਰ ਨਾਨ ਐਕਸੀਡੈਂਟ ਦੀ।
ਹਾਂਜੀ, ਮੈਂ ਕਹਿੰਦਾ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਹੈ,
ਆਪਾਂ ਤੁਹਾਨੂੰ ਇੱਕੋ ਰੇਟ ਦੱਸਾਂਗੇ ਜੀ, 2,20,000 ਦੀ ਕਾਰ ਦਵਾਂਗੇ ਗਾਹਕ ਨੂੰ ਜੀ।
ਹਾਂਜੀ,
ਕਾਰ ਦੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ ਜੀ।
ਠੀਕ ਹੈ ਬਾਈ, ਲਾਏ ਬੜੇ ਸੋਹਣੇ ਆ ਹਨਾ।
ਕਾਰ ਦੀ ਮੈਂ ਕਹਿੰਦਾ ਜੇ ਕਿਤੋਂ ਵੀ ਪੇਂਟ ਹੋਵੇ ਗੱਡੀ ਵਾਪਸ ਆ ਜੀ, ਬੰਪਰ ਵੀ ਪੇਂਟ ਹੋਵੇ ਕਾਰ ਦਾ।
ਹਾਂ, ਆਲ ਓਰੀਜਨਲ।
ਹਾਂਜੀ ਹਾਂਜੀ, 62,000 ਚੱਲੀ ਹੋਈ ਆ ਜੀ।
ਹਾਂ ਬਾਈ, 2025 ਦਾ ਦਸੰਬਰ ਮਹੀਨਾ ਆ ਚੁੱਕਾ ਵਾ ਤੇ ਤੁਹਾਨੂੰ ਪਤਾ ਵਾ ਵੀ ਜਿਹੜੇ ਮੇਰੇ ਭਰਾਵਾਂ ਨੇ ਹਲੇ ਤੱਕ ਕਾਰਾਂ ਨਹੀਂ ਲਈਆਂ ਤਾਂ ਬਾਈ ਹੁਣ ਟਾਈਮ ਹੈਗਾ, ਸਰਦੀਆਂ ਵੀ ਆ ਗਈਆਂ ਵਾ, ਆਪਣੇ ਪਰਿਵਾਰ ਨੂੰ ਮੋਟਰਸਾਈਕਲ ਤੇ ਲਿਆਂਦੀ ਵੀ ਆਇਆ ਤੁਹਾਨੂੰ ਕਾਰਾਂ 'ਚ ਬਿਠਾ ਦੇਣਾ ਆਪਾਂ। ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ ਜਿੰਨੇ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਅੱਜ ਨਾ ਤੁਹਾਨੂੰ ਇੱਕ ਨਵੇਂ ਸੱਜਣ ਦੇ ਨਾਲ ਮਿਲਾਨ ਜਾ ਰਹੇ ਆ। ਸ਼ਹਿਰ ਆਪਣਾ ਲੁਧਿਆਣਾ ਹੀ ਆ ਤੇ ਲੁਧਿਆਣੇ ਸ਼ਹਿਰ 'ਚ ਹੀ ਖੜੇ ਆ Skyline cars ਦੇ ਉੱਤੇ ਤੇ ਹਰਪ੍ਰੀਤ ਵੀਰ ਅੱਜ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ, ਕਾਇਮ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਵਧੀਆ।
ਤੇ ਵੀਰੇ ਚਲੋ ਆਪਣੀ ਡਿਸਕਸ਼ਨ ਚੱਲ ਰਹੀ ਸੀ ਕਾਫੀ ਟਾਈਮ ਦੀ, ਅੱਜ ਚਲੋ ਸਬੱਬ ਬਣ ਗਿਆ, ਹੁਣ ਆਪਾਂ ਰੂਬਰੂ ਕਰਾਉਣ ਜਾ ਰਹੇ ਆ ਭਰਾਵਾਂ ਦੇ ਨਾਲ ਤੁਹਾਨੂੰ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਪਹਿਲਾਂ ਆਪਾਂ ਲੋਕੇਸ਼ਨ ਸਮਝਾ ਦਈਏ ਕਿੱਥੇ ਖੜੇ ਆ ਆਪਾਂ।
ਲੋਕੇਸ਼ਨ ਪੈ ਜਾਂਦੀ ਹੈ ਆਪਣੀ Dugri canal road, near Pancham hospital.
ਹਾਂਜੀ, ਠੀਕ ਹੈ, ਪੰਚਮ ਹਸਪੀਟਲ ਦੇ ਬਾਈ ਬਿਲਕੁਲ ਨੀਅਰ ਬਾਏ ਆ।
ਹਾਂਜੀ,
ਬਾਕੀ ਨਾ ਬਾਈ ਉਹਨਾਂ ਦੀ ਜਿਹੜੀ ਲੋਕੇਸ਼ਨ ਆ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਉੱਥੋਂ ਦੀ ਤੁਸੀਂ ਆਰਾਮ ਨਾਲ ਆ ਸਕਦੇ ਹੋ, ਨੀਚੇ ਨੰਬਰ ਚੱਲਦੇ ਪਏ ਤੁਹਾਡੇ। ਤੇ ਬਾਈ ਆਪਣੇ ਤੋਂ ਕਾਰਾਂ ਕਿਹੋ ਜਿਹੀਆਂ ਹੁੰਦੀਆਂ ਵਾ?
ਕਾਰਾਂ ਸਾਰੀਆਂ ਵਧੀਆ ਨੇ ਜੀ।
ਹਾਂ
ਗਰੰਟੀ ਹੋਊਗੀ ਜੀ ਆਪਾਂ ਨੂੰ ਮੀਟਰ ਦੀ, ਕੋਈ ਐਕਸੀਡੈਂਟ ਹੋਵੇ ਕਾਰ ਉਹਦੀ ਵੀ ਗਰੰਟੀ ਹੈ ਜੀ ਆਪਣੀ।
ਹਾਂ ਹਾਂ, ਠੀਕ ਹੈ, ਮਤਲਬ ਕਿ ਇੰਜਨ ਗੇਅਰ ਨਾਨ ਐਕਸੀਡੈਂਟ ਦੀ।
ਹਾਂਜੀ, ਮੈਂ ਕਹਿੰਦਾ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ, ਤੇ ਮਤਲਬ ਕਿ ਕਾਰਾਂ ਵੀਰੇ ਤੁਹਾਨੂੰ ਓਕੇ ਰਿਪੋਰਟ ਮਿਲਣਗੀਆਂ ਅੱਜ ਦੀ ਵੀਡੀਓ ਦੇ ਵਿੱਚ, ਜਿੱਥੋਂ ਮਰਜ਼ੀ ਚੈੱਕ ਕਰਾ ਲੈਣ।
ਜਿੱਥੋਂ ਮਰਜ਼ੀ ਕਸਟਮਰ ਨੂੰ ਕਹੂੰਗਾ ਜੀ ਆਪਣਾ ਮਕੈਨਿਕ ਕੋਈ ਵੀ ਡੈਂਟਰ ਪੈਂਟਰ ਜੇ ਲੈ ਕੇ ਆਉਣਾ ਤੁਸੀਂ ਨਾਲ ਲੈ ਕੇ ਆਓ, ਜਿਹੜੀ ਚੀਜ਼ ਹੋਊਗੀ ਪੇਂਟ ਉਹ ਕਹਿ ਕੇ ਦੇਵਾਂਗੇ ਆਪਾਂ ਪੇਂਟ ਆ ਜੀ।
ਹਾਂ, ਇੰਨਾ ਕੁ ਉਹ ਕਹਿ ਕੇ ਦਵਾਂਗੇ, ਜਿਹੜੀ ਚੀਜ਼ ਨਹੀਂ ਹੋਊਗੀ ਤਾਂ ਨਹੀਂ ਆ ਬਾਈ, ਜਿਹੜੀ ਸਿੱਧੀ ਗੱਲ ਆ।
ਹਾਂਜੀ,
ਹੁਣ ਸਭ ਤੋਂ ਪਹਿਲਾਂ ਨਾ ਆਪਾਂ ਵਰਨਾ ਤੋਂ ਸ਼ੁਰੂਆਤ ਕਰ ਲੈਂਦੇ ਆ। ਇਹ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਪਹਿਲੀ ਕਾਰ ਹੀ ਆ ਇਹ ਵਰਨਾ। ਇਹ ਵੀਰੇ ਕਿੰਨਾ ਮਾਡਲ ਆ ਇਹ?
ਇਹ ਵਰਨਾ ਹੈਗੀ ਆ ਜੀ 2011 ਮਾਡਲ, SX top ਵਾਲਾ ਮਾਡਲ ਜੀ।
ਠੀਕ ਹੈ, SX top ਵਾਲਾ ਮਾਡਲ ਆ ਬਾਈ ਵਰਨਾ 2011 ਦਾ। ਓਨਰਸ਼ਿਪ ਦੀ ਗੱਲ ਕਰੀਏ, ਅੱਛਾ ਪਹਿਲੇ ਨਾਂ ਦੀ ਆ, 11 ਦੇ ਬਾਵਜੂਦ ਵੀ।
ਹਾਂਜੀ ਹਾਂਜੀ, ਓਨਰ ਫਸਟ ਜੀ, ਪਹਿਲੇ ਨਾਮ ਦੀ ਹੈ ਜੀ। ਕਿਤੋਂ ਵੀ ਪੇਂਟ ਹੋਵੇ ਕਾਰ ਗੱਡੀ ਵਾਪਸ ਆ, ਕੋਈ ਬੰਪਰਾਂ ਤੋਂ ਇਲਾਵਾ ਕਿਤੋਂ ਵੀ ਪੇਂਟ ਹੋਵੇ ਜੀ।
ਹਾਂ, ਬੰਪਰ ਤੋਂ ਇਲਾਵਾ ਕਿਤੋਂ ਦੀ ਵੀ ਕਾਰ ਪੇਂਟ ਨਹੀਂ ਹੈਗੀ ਬਾਈ, ਡੀਜ਼ਲ ਦੀ ਕਾਰ ਆ ਔਰ ਨਾਮ ਪਹਿਲਾ ਵਾ।
ਹਾਂਜੀ, ਡੀਜ਼ਲ ਦੀ ਕਾਰ ਆ ਜੀ। ਹਾਂਜੀ ਹਾਂਜੀ,
ਤੇ ਵੀਰੇ ਆਪਾਂ ਨਾ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਨਾ ਵਧੀਆ ਰੇਟ ਦੇਈਦੇ ਆ ਜਿਹੜੇ ਨੈਟਫਟ ਦੇਣ ਵਾਲੇ ਹੁੰਦੇ।
ਹਾਂਜੀ ਹਾਂਜੀ
ਇਹ ਕਾਰ ਆਪਾਂ ਕਿੰਨੇ ਰੇਟ 'ਚ ਦੇਣੀ ਲਾਸਟ?
ਜੀ, ਆਪਾਂ ਤੁਹਾਨੂੰ ਇੱਕੋ ਰੇਟ ਦੱਸਾਂਗੇ ਜੀ, 2,20,000 ਦੀ ਕਾਰ ਦਵਾਂਗੇ ਗਾਹਕ ਨੂੰ ਜੀ।
ਹਾਂਜੀ।
ਕਾਰ ਦੇ ਸਾਰੇ ਫੰਕਸ਼ਨ ਵਰਕਿੰਗ ਚ ਨੇ ਜੀ।
ਠੀਕ ਹੈ,
ਹਾਂਜੀ, ਟਾਇਰ ਤੁਸੀਂ ਦੇਖ ਲਓ, ਬਿਲਕੁਲ ਬ੍ਰੈਂਡ ਨਿਊ ਨੇ ਜੀ। ਸੀਟ ਕਵਰ ਬਿਲਕੁਲ ਨਵੇਂ ਨੇ ਜੀ।
ਵਾਕਈ ਸਹੀ ਗੱਲ ਆ। ਟਾਇਰ ਨਵੇਂ, ਸੀਟ ਕਵਰ ਨਵੇਂ, ਕਾਰ ਮਿਲੂਗੀ ਸਿਰਫ ਤੁਹਾਨੂੰ 2,20,000 ਰੁਪਏ ਦੀ ਡੀਜ਼ਲ ਦੀ। ਮਤਲਬ ਕੋਈ ਕੰਮ ਨਹੀਂ ਕਰਾਉਣਾ ਇਹਨਾਂ ਨੇ।
ਉਹ ਮੈਂ ਕਹਿੰਦਾ ਸਰਵਿਸ ਹੋਈ ਹੋਈ ਹੈ ਜੀ। ਕੋਈ ਸ਼ੀਸ਼ਾ ਤੱਕ ਵੀ ਕਾਰ ਦਾ ਚੇਂਜ ਹੋਵੇ, ਉਹਦੀ ਵੀ ਗਾਰੰਟੀ ਹੈ ਜੀ।
ਹੋਰ ਦੱਸੋ ਬਾਈ। ਹੁਣ ਉਹਦੇ ਬਾਅਦ ਆ ਗਈ ਆਪਣੇ ਤੋਂ ਆਹ।
ਸਲੈਰੀਓ ਜੀ, ਆਟੋ ਚ।
ਠੀਕ ਹੈ, ਆਟੋਮੈਟਿਕ ਸਲੈਰੀਓ 2000,
2018 ਮਾਡਲ, ZXI top ਵਾਲਾ ਮਾਡਲ ਜੀ।
ਅੱਛਾ ਟੌਪ ਵਾਲਾ ਆ ਗਿਆ ਇਹ 2018।
18 ਜੀ, ਆਟੋਮੈਟਿਕ।
ਠੀਕ ਹੈ, ਆਟੋਮੈਟਿਕ ਆ ਬਾਈ। ਦੇਖੋ ਮੇਰਾ ਭਰਾ, ਕਈ ਨਾ ਆਟੋਮੈਟਿਕ ਟਰਾਂਸਮਿਸ਼ਨ ਮੰਗਦੇ ਆ ਤੇ
ਕਾਰ ਦਾ ਜੀ ਇੰਟੀਰੀਅਰ ਚੈੱਕ ਕਰੋ ਤੁਸੀਂ, ਕਿਤੋਂ ਸਕ੍ਰੈਚ ਤੱਕ ਵੀ ਹੋਵੇ। ਸੀਟ ਕਵਰ ਬਿਲਕੁਲ ਨਵੇਂ ਨੇ ਜੀ।
ਵਾਕਈ ਸਹੀ ਗੱਲ ਆ ਬਾਈ, ਸ਼ੋਰੂਮ ਵਾਲਾ ਹੀ ਆ ਹਿਸਾਬ।
ਹਾਂਜੀ ਹਾਂਜੀ ਜੀ, ਇੱਕ ਇਹ ਗੱਡੀ ਆਪਣੇ ਕੋਲ ਆਈ ਆ ਜੀ, ਥੋੜੇ ਨਹੀਂ ਹੋਏ ਨੇ। ਅਸੀਂ ਨਾ ਸਾਡੇ ਕੋਲ ਮੁੰਡਾ ਨਹੀਂ ਸੀ, ਇਸ ਲਈ ਇਹਦੇ ਟਾਇਰ ਨਹੀਂ ਪਵਾ ਸਕਦੇ ਸਾਡੇ ਤੋਂ।
ਹਾਂ,
ਟਾਇਰ ਬਸ ਅਸੀਂ ਨਵੇਂ ਪਵਾ ਕੇ ਦੇਵਾਂਗੇ ਗਾਹਕ ਨੂੰ।
ਅੱਛਾ ਨਵੇਂ ਪਵਾ ਕੇ ਦਵਾਂਗੇ।
ਹਾਂਜੀ,
ਤੇ ਦੱਸੋ ਫੇਰ ZXI top ਵਾਲਾ ਵੇਰੀਐਂਟ ਆ।
ਦੋ ਟੋਪ ਵਾਲਾ ਮਾਡਲ ਆ ਜੀ। ਜਿਹੜਾ ਕਾਰ ਦਾ ਦੇਣ ਦਾ ਰੇਟ ਆ, ਇੱਕੋ ਇੱਕ ਰੇਟ ਆ ਜੀ, 4,35,000 ਦੀ ਕਾਰ ਦੇਵਾਂਗੇ ਜੀ।
4,35,000। ਤੇ ਬਾਈ ਇਹਦੇ ਚ ਨਾ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਵੇਰੀਐਂਟ ਬਹੁਤ ਹੁੰਦੇ ਬਾਈ ਕਾਰਾਂ ਦੇ। LXI ਹੁੰਦਾ, VXI ਹੁੰਦਾ, ਫੇਰ ZXI ਆਉਂਦਾ। ZXI ਵਾਲਾ ਵਾ। ਜੇ ਮੈਂ ਬੇਸ ਤੋਂ ਟੌਪ ਦੀ ਗੱਲ ਕਰਾਂ ਨਾ, ਤਾਂ ਏਜੰਸੀ ਦੇ ਵਿੱਚ ਹੀ 3-4 ਲੱਖ ਦਾ ਫਰਕ ਪੈ ਜਾਂਦਾ ਵਾ।
ਭਾਜੀ, ਸਟੀਅਰਿੰਗ ਕੰਟਰੋਲ ਸਾਰਾ ਕੁਝ ਤੁਹਾਨੂੰ ਇਹ 'ਚ ਮਿਲੂਗਾ ਜੀ।
ਸਾਰਾ ਕੁਝ ਆ ਬਾਈ, ਸਟੀਅਰਿੰਗ ਕੰਟਰੋਲ ਆ ਗਏ ਤੇ ਮਤਲਬ ਕਿ ਤੁਸੀਂ ਸਟੀਅਰਿੰਗ ਤੇ ਕਾਲ ਚੱਕਣੀ, ਕੱਟ ਕਰਨੀ, ਸਾਰਾ ਕੁਝ
ਜੇ ਸਾਰਾ ਕੁਝ ਜੀ, ਸ਼ੀਸ਼ੇ ਜਿਹੜੇ ਸਾਈਡ ਆਟੋ ਜਿਹੜੇ ਮੋਰਨ।
ਆਟੋ ਫੋਲਡ ਆ। ਤੇ ਨਾਲੇ ਇੱਕ ਚੀਜ਼ ਹੋਰ ਆ ਬਾਈ, ਇਹਦੀ ਐਵਰੇਜ ਵੀ ਕਹਿੰਦੇ ਵਾਧੂ ਆ
ਇਹਦੀ ਐਵਰੇਜ ਲੋਕਲ ਹੀ ਹੈ, ਤੁਹਾਨੂੰ 18, 19, 20 ਦੀ ਐਵਰੇਜ ਲੋਕਲ ਦੇ ਦਿੰਦੀ ਹੈ ਜੀ।
ਪੈਟਰੋਲ ਤੇ।
ਹਾਂਜੀ, ਹਾਈਵੇ ਤੇ 24, 25 ਦੀ ਐਵਰੇਜ ਦੇ ਦਿੰਦੀ ਹੈ ਜੀ।
ਕਾਲ ਕਰ ਲਿਓ ਮੇਰਾ ਭਰਾ, ਜਿਹੜੇ ਭਰਾ ਨੂੰ ਕਾਰ ਚਾਹੀਦੀ, ਫਾਈਨਾਂਸ ਤੇ ਵਧੀਆ ਕਰਾਵਾਂਗੇ, ਆਪਣਾ ਸਿਬਲ ਵਧੀਆ ਲਿਆਇਓ
ਆਹ ਲਿਆਏ ਜੀ ਤੁਹਾਡੇ ਲਈ ਸਭ ਤੋਂ ਵੱਧ ਵਿਕਣ ਵਾਲੀ ਕਾਲੇ ਰੰਗ ਦੀ ਵਰਨਾ ਕਾਰ।
ਬਾਈ। ਲਾਏ ਬੜੇ ਸੋਹਣੇ ਆ ਹਨਾ।
ਕਾਰ ਜੀ ਮੈਂ ਕਹਿੰਦਾ ਜੇ ਕਿਤੋਂ ਵੀ ਪੇਂਟ ਹੋਵੇ, ਗੱਡੀ ਵਾਪਸ ਆ ਜੀ, ਬੰਪਰ ਵੀ ਪੇਂਟ ਹੋਵੇ ਕਾਰ ਦਾ।
ਹਾਂ, ਆਲ ਓਰੀਜਨਲ।
ਹਾਂਜੀ ਹਾਂਜੀ, 62,000 ਚੱਲੀ ਹੋਈ ਆ ਜੀ।
ਹਾਂ
ਅਲਾਏ ਟਾਇਰ ਐਕਸਟਰਾ ਤੋਂ ਪਵਾਏ ਹੋਏ ਨੇ ਜੀ।
ਠੀਕ ਹੈ।
ਸਿਰਫ ਟੋਪ ਤੇ ਥੱਲੇ ਵਾਲਾ ਮਾਡਲ ਆ ਜੀ। ਇਹ ਤੇ ਤੁਹਾਨੂੰ ਸਨਰੂਫ, ਪੁਸ਼ ਬਟਨ ਸਟਾਰਟ, ਆਪਣੇ ਵਾਇਰਲੈਸ ਚਾਰਜਰ, ਸਾਰਾ ਕੁਝ ਮਿਲੂਗਾ ਜੀ।
ਹਾਂ, ਅੱਛਾ ਸਾਰਾ ਕੁਝ ਹੀ ਆ, ਪੁਸ਼ ਬਟਨ ਵੀ ਆ, ਵਾਇਰਲੈਸ ਚਾਰਜਰ ਵੀ ਆ, ਸਨਰੂਫ ਵੀ ਆ ਬਾਈ।
ਹਾਂਜੀ ਹਾਂਜੀ,
ਅਲਾਈ ਟਾਇਰ ਤੁਸੀਂ ਦੇਖ ਲਿਓ, ਅਲਾਈ ਟਾਇਰ ਤਾਂ ਮੈਂ ਕਹਿੰਦਾ ਇਹ ਬਾਹਲੇ ਮਹਿੰਗੇ ਵਾਲੇ ਆ।
ਅਲਾਏ ਟਾਇਰ ਐਕਸਟਰਾ ਤੋਂ ਪਵਾਏ ਹੋਏ ਆ ਜੀ।
ਤੇ ਇੱਕੋ ਹੀ ਰੇਟ ਦੇ ਦਿਓ, ਪ੍ਰੋਜੈਕਟਰ ਲਾਈਟਾਂ ਲੂਟਾਂ ਸਭ ਕੁਝ ਮਿਲਦੀ ਨਹੀਂ ਛੇਤੀ।
ਕਾਲੇ, ਪਹਿਲੀ ਗੱਲ ਤਾਂ ਜੀ ਕਾਲੇ ਰੰਗ ਦੀ ਵਰਨਾ ਕਿਤੋਂ ਮਿਲਦੀ ਨਹੀਂ ਹੈਗੀ ਜੀ।
ਹੁਣ ਜਿਹਨੂੰ ਮਿਲ ਗਈ ਆ ਆਪਣੇ ਚੈਨਲ ਤੇ, ਹੁਣ ਆਪਾਂ ਵਧੀਆ ਰੇਟ ਤੇ ਦੇ ਦੇਣੀ ਵੀਰੇ।
ਇਹ ਆਪਾਂ ਤੁਹਾਨੂੰ ਜੀ ਇੱਕੋ ਰੇਟ ਜਿਹੜਾ ਦੇਣ ਦਾ ਹੀ ਰੇਟ ਆ। 21 ਮਾਡਲ ਆ, ਚੱਲੀ ਵੀ 62,000 ਹੀ ਆ ਸਿਰਫ ਜੀ। ਗੱਡੀ ਮੈਂ ਰਿਕਾਰਡ ਨਾਲ ਜੀ, ਬੰਪਰ ਵੀ ਪੇਂਟ ਹੋਵੇ, ਗੱਡੀ ਵਾਪਸ ਆ ਜੀ।
62,000 ਰਿਕਾਰਡ ਨਾਲ। ਠੀਕ ਹੈ,
ਇਹ ਤੁਹਾਨੂੰ ਆਪਾਂ ਦੇ ਦਾਂਗੇ ਜੀ 10,20,000 ਦੀ।
10 ਲੱਖ ਤੇ 20,000 ਦੀ ਬਾਕੀ ਬਾਈ ਤੁਹਾਨੂੰ ਕਾਰ ਬਣ ਜੂਗੀ। ਤੇ ਹੈਪੀ ਵੀਰੇ ਇੱਕ ਚੀਜ਼ ਆ, ਭਰਾ ਨਾ ਆਪਣੇ ਨਾਲ ਦੂਰੋਂ ਦੂਰੋਂ ਜੁੜੇ ਹੁੰਦੇ ਆ, ਪਿੰਡਾਂ ਤੋਂ, ਅਲੱਗ-ਅਲੱਗ ਕਸਬਿਆਂ ਤੋਂ।
ਹਾਂਜੀ ਹਾਂਜੀ
ਜਦੋਂ ਦੂਰੋਂ ਕੋਈ ਬੰਦਾ ਆਇਆ, ਇੱਕ ਤਾਂ ਮਾਣ ਸਤਿਕਾਰ ਉਹਦਾ ਉਦਾਂ ਹੀ, ਤੇ ਨਾਲ ਉਹਦਾ ਜਿੰਨਾ ਹੋ ਸਕਿਆ ਕਾਰ ਚੋਂ ਵੀ ਕਰ ਦਿਓ।
ਭਾਜੀ, ਭਾਵੇਂ ਨੇੜਿਓਂ ਆਵੇ, ਦੂਰੋਂ ਦੂਰੋਂ ਆਵੇ ਜੀ, ਭਾਵੇਂ ਸਾਡੇ ਤੋਂ ਕੋਈ ਗੱਡੀ ਕਈ ਵਾਰ ਆਉਂਦੇ ਨੇ ਕਸਟਮਰ ਨਹੀਂ ਵੀ ਲੈ ਕੇ ਆਉਂਦੇ, ਅਸੀਂ ਮਾਣ ਸਤਿਕਾਰ ਪੂਰਾ ਕਰੀਦਾ ਜੀ।
ਮੇਨ ਆਹੀ ਚੀਜ਼ ਹੁੰਦੀ ਆ, ਬੰਦਾ ਨਾ ਇਹਨਾਂ ਚੀਜ਼ਾਂ ਤੋਂ ਹੀ ਮੇਨ ਲਿੰਕ ਬਣਦੇ ਆ ਆਪਣਾ, ਰਿਲੇਸ਼ਨ ਇਹਨਾਂ ਚੀਜ਼ਾਂ ਦੇ ਬਣਦੇ ਆ। ਹੋਂਡਾ ਸਿਟੀ ਆ ਗਈ ਆ।
ਇਹ ਤੁਹਾਡੇ ਲਈ ਆ ਗਈ Honda City 2014 model, SV model ਆ ਜੀ, ਟੌਪ ਤੋਂ ਸਿਰਫ ਇੱਕ ਥੱਲੇ ਵਾਲਾ ਜੀ।
ਅੱਛਾ ਜੀ, ਹਾਂ, ਅੱਛਾ,
ਇਹ ਤੁਹਾਨੂੰ ਕਰੂਜ਼ ਕੰਟਰੋਲ ਸਾਰਾ ਕੁਝ ਮਿਲੂਗਾ ਜੀ।
ਹਾਂ, ਠੀਕ ਹੈ ਵੀਰੇ।
ਅਲਾਏ ਟਾਇਰ ਲੱਗੇ ਹੋਏ ਨੇ ਜੀ। 98,000 ਜਿੰਨੀ ਚੱਲੀ ਆ, ਜੈਨੂਅਨ ਚੱਲੀ ਆ, ਉਹਦੀ ਲਿਖ ਕੇ ਗਾਰੰਟੀ ਹੋਊਗੀ ਜੀ।
ਡੀਜ਼ਲ।
ਹਾਂਜੀ, ਟੱਚ ਸਿਸਟਮ, ਬੈਕ ਕੈਮਰਾ ਸਾਰਾ ਕੁਝ ਲੱਗਿਆ ਹੋਇਆ ਜੀ।
ਐਵਰੇਜ ਵੀਰੇ ਕਿੰਨੀ ਕੁ ਦਿੰਦੀ ਹੈ?
ਇਹਦੀ ਐਵਰੇਜ ਵਧੀਆ ਜੀ, ਆਪਣੀ ਲੋਕਲ 19 20 ਦੀ ਦੇ ਦਿੰਦੀ ਹੈ ਡੀਜ਼ਲ 'ਚ ਇਹ।
ਆਰਾਮ ਨਾਲ ਲੋਕਲ ਵੀਰੇ 19-20 ਦੀ ਐਵਰੇਜ ਆ, ਤੇ ਨਾਲੇ ਜੇ ਹਾਈਵੇ ਦੀ ਗੱਲ ਕਰੀਏ 70-80 ਤੇ ਰੱਖੋ ਤੁਸੀਂ ਕਾਰ ਨੂੰ, 80-90 ਤੇ, ਤਾਂ ਆਰਾਮ ਨਾਲ ਤੁਹਾਨੂੰ ਇਹਨੇ 22-25 ਪਲੱਸ ਕੱਢ ਦੇਣੀ ਆ।
ਸਰਵਿਸ ਹੋਈ ਹੋਈ ਆ ਜੀ ਕਾਰ ਦੀ, ਕੋਈ 1 ਰੁਪਏ ਦਾ ਵੀ ਖਰਚਾ ਨਹੀਂ ਕਾਰ ਦੀ।
ਪੈਸੇ।
ਸਾਡੀ ਗੱਡੀਆਂ ਦੀ ਮੇਨ ਗੱਲ ਹੁੰਦੀ ਹੈ ਜੀ, ਹਰ ਇੱਕ ਗੱਡੀ ਜਿਹੜੀ ਵੀ ਲੈਂਦੇ ਆ ਉਹਦੀ ਸਰਵਿਸ ਜ਼ਰੂਰ ਕਰਾਉਂਦੇ ਆ ਜੀ।
ਚਲੋ ਵੀਰੇ, ਬਹੁਤ ਚੰਗੀ ਗੱਲ ਵੀ ਆ ਇਹ ਵੀ ਗਾਹਕ ਨੂੰ ਕਾਰ ਲਿਜਾਣ ਤੋਂ ਬਾਅਦ ਪੈਸੇ ਨਾ ਲਾਣੇ ਪੈਣ।
ਹਾਂਜੀ ਹਾਂਜੀ ਹਾਂਜੀ
ਇਹ ਕਿੰਨੇ ਦੀ ਦੇਣੀ ਹੈ ਇਹ?
ਇਹ ਆਪਾਂ ਤੁਹਾਨੂੰ ਜਿਹੜਾ ਛੋਟਾ ਜਿਹਾ ਰੇਟ ਆ ਜੀ, 3,90,000 ਦੀ ਦੇ ਦਾਂਗੇ ਡੀਜ਼ਲ।
3,90,000 ਚ ਬਿਲਕੁਲ, ਔਰ ਰੁਪਈਆ ਨਹੀਂ ਲਾਣਾ ਤੁਸੀਂ ਬਾਈ।
ਕੋਈ ਡਿਜ਼ਾਇਰ ਨਹੀਂ ਦਿੰਦਾ ਜੀ ਇੰਨੇ ਦੀ। ਹੋਂਡਾ ਸਿਟੀ ਆ ਜੀ।
4.5-4 ਲੱਖ ਰੁਪਈਆ ਆਰਾਮ ਨਾਲ ਮੰਗ ਲੈਂਦੇ ਇਹਦਾ, ਮੰਗਿਆ ਜਾਂਦਾ ਵੀਰੇ।
ਹਾਂਜੀ ਜੀ।
ਆਹਾ
ਇਹ ਹੈਗੀ ਆ ਜੀ 2023 ਮਾਡਲ, ਦਸੰਬਰ ਦੀ, ਨਿਕਲੀ 24 ਆ ਜੀ।
ਕਰੇਟਾ।
ਹਾਂਜੀ, ਇਹ 2023-24 ਚ ਆਇਆ ਸੀ ਵੇਰੀਐਂਟ ਜੀ, S plus night edition.
ਅੱਛਾ ਜੀ।
ਇਹ 'ਚ ਤੁਹਾਨੂੰ ਸਾਰਾ ਕੁਛ, ਇਹ 'ਚ ਵੀ ਤੁਹਾਨੂੰ ਸਾਰੇ ਫੀਚਰ ਮਿਲਣਗੇ ਜੀ, ਸਨਰੂਫ, ਪੁਸ਼ ਬਟਨ ਸਟਾਰਟ ਆ ਜੀ, ਸਟੀਅਰਿੰਗ ਕੰਟਰੋਲ ਸਾਰਾ ਕੁਝ ਆ ਜੀ ਇਹ 'ਚ, ਵਾਇਰਲੈਸ ਚਾਰਜਰ ਸਾਰਾ ਕੁਝ ਮਿਲ ਜਾਂਦਾ ਜੀ।
ਕਾਰਾਂ ਸਾਰੀਆਂ ਪੰਜਾਬ ਨੰਬਰ ਹੀ ਆ। ਦੇਖੋ, ਕਰੋ ਵੀਰੇ ਕਾਰ। ਦੇਖੋ ਮੇਰਾ ਭਰਾ, ਕਾਰ ਚੈੱਕ ਕਰੋ, ਇੰਟੀਰੀਅਰ ਵਾਈਜ਼ ਬਹੁਤ ਹੀ ਸੋਹਣੀ ਜਿਹਨੂੰ ਕਹਿ ਦਿੰਦੇ ਆ ਬਾਈ।
ਚੱਲੀ ਸਿਰਫ 34,000 ਹੀ ਹੈ ਜੀ ਹਲੇ ਤੱਕ।
ਸਹੀ ਗੱਲ ਆ।
ਹਾਂਜੀ, ਇੱਕ ਸਿਰਫ ਬੰਪਰ ਪੇਂਟ ਆ ਜੀ ਅਗਲਾ, ਉਹ ਵੀ ਸਕ੍ਰੈਚ ਪੈ ਗਿਆ ਸੀ ਤਾਂ ਕਰਾਇਆ ਸੀ, ਬਾਕੀ ਕਾਰ ਕਿਤੋਂ ਵੀ ਪੇਂਟ ਨਹੀਂ ਹੈਗੀ ਜੀ।
ਅੱਛਾ, ਸਾਰੀ ਓਰੀਜਨਲ।
ਹਾਂਜੀ,
ਕਾਲੀਆਂ ਚੀਜ਼ਾਂ ਦਾ ਵੀਰੇ ਵੈਸੇ ਬੜੀ ਸਾਂਭ ਰੱਖਣੀ ਪੈਂਦੀ ਹੈ।
ਜਿਵੇਂ ਕਾਲੀ ਵਰਨਾ ਹੋ ਗਈ, ਕਾਲੀ ਕਰੇਟਾ ਮਿਲਦੀ ਨਹੀਂ ਜੀ। ਤੁਸੀਂ ਕਾਲੀ ਵਰਨਾ ਮਿਲਣਾ ਇਸ ਟਾਈਮ ਲੁਧਿਆਣੇ 'ਚ ਹੈ ਹੀ ਨਹੀਂ ਕਿਸੇ ਕੋਲ ਜੀ, ਵਾਈਟ ਵਾਧੂ ਖੜੀਆਂ ਨੇ।
ਹਾਂ, ਇਹ ਦੋ ਆਪਸ਼ਨਾਂ ਤੁਹਾਨੂੰ ਰੇਅਰ ਦੇ ਦਿੱਤੀਆਂ ਵੈਸੇ ਆਪਾਂ। ਇਹਦਾ ਰੇਟ ਕਿੰਨਾ ਦੇਣਾ?
ਇਹ ਜੀ ਆਪਣਾ ਜਿਹੜਾ ਦੇਣ ਦਾ ਰੇਟ ਆ, ਇਹ 13,65,000 ਦੀ ਆਪਾਂ ਕਾਰ ਦੇ ਦਾਂਗੇ ਜੀ।
13,65,000। ਜਿਹੜੇ ਮੇਰੇ ਭਰਾ ਸਪੈਸ਼ਲੀ ਬਲੈਕ ਕਲਰ ਲੱਭ ਰਹੇ ਸੀ, ਇਹ ਨਾ ਗੱਲ ਸੱਚ ਆ ਵੀਰੇ, ਇਹ ਕਾਰਾਂ ਜਿਹੜੀਆਂ ਹੈਗੀਆਂ ਇੱਕ ਤਾਂ ਰਿਕਾਰਡ ਨਾਲ ਚੱਲੀਆਂ ਹੋਈਆਂ, ਇੱਕ ਪੂਰੀਆਂ ਓਰੀਜਨਲ, ਤੇ ਨਾਲ ਤੁਹਾਨੂੰ ਬਲੈਕ ਰੰਗ। ਇਹ ਨਾ ਬਹੁਤ ਰੇਅਰ ਆ, ਲੱਭਦਾ ਨਹੀਂ ਆ। ਜਿਹੜੇ ਮੇਰੇ ਭਰਾ ਪਲਾਨ ਕਰ ਰਹੇ, ਚੁੱਪ ਕਰਕੇ ਆ ਜਾਇਓ ਇੱਕ ਵਾਰੀ। ਆਓ ਹੋਰ ਕਾਰਾਂ ਦਿਖਾਈਏ।
ਆਓ ਜੀ, ਤੁਹਾਨੂੰ ਅੰਦਰ ਦਿਖਾਉਂਦੇ ਹਾਂ ਸਟਾਕ ਆਪਣਾ ਜੀ।
ਇੱਕ ਚਿੱਟੀ ਵੀ ਖੜੀ ਆਪਣੇ ਤੋਂ ਵਰਨਾ ਹਨਾ ਇਹ।
ਹਾਂਜੀ, ਇਹ 22 ਮਾਡਲ ਆ ਜੀ।
ਅੱਛਾ ਜੀ, ਦੇਖੋ ਬਾਈ, ਆਜੋ ਮੇਰਾ ਭਰਾ, ਤੁਹਾਨੂੰ ਕਾਰ ਚੈੱਕ ਕਰਾਈਏ। 2022 ਮਾਡਲ।
ਹਾਂਜੀ ਜੀ।
ਅਲਾਏ ਦਿਖਾਓ ਪਹਿਲਾਂ ਤਾਂ।
ਅਲਾਏ ਐਕਸਟਰਾ ਤੋਂ ਲਵਾਏ ਹੋਏ ਨੇ ਜੀ।
ਟਾਰਚ ਕਿੰਨੀ ਪੂਰੀ ਲਾਈ।
ਸਭ ਤੋਂ ਟੌਪ ਵਾਲਾ ਮਾਡਲ ਆ ਜੀ, ਸਭ ਤੋਂ ਟੌਪ।
ਅੱਛਾ, ਠੀਕ ਹੈ।
ਇਹ 'ਚ ਵੈਂਟੀਲੇਸ਼ਨ ਸੀਟਸ ਹੋਣਗੀਆਂ ਜੀ ਆਪਣੀਆਂ, sunroof, push button start, wireless charger, push button ਸਾਰਾ ਕੁਝ ਆ ਜੀ ਇਹ 'ਚ।
ਲਾਈਟਾਂ ਪ੍ਰੋਜੈਕਟਰ ਵਾਲੀਆਂ, ਇਹਦੇ ਫੋਗ ਲੈਂਪ ਵੀ ਕੰਪਨੀ ਉਹ ਦਿੰਦੀ ਆ।
ਹਾਂਜੀ, ਸਾਰਾ ਕੁਝ, ਸਾਰਾ ਕੁਝ ਜਿਹਨੂੰ ਕੰਪਨੀ ਵੱਲੋਂ ਲਾਏ ਆਪਾਂ ਉਹਨਾਂ ਨੇ ਐਕਸਟਰਾ ਪਾਏ ਹੋਏ ਨੇ ਜੀ, ਪੂਰੇ ਵਧੀਆ ਜੀ।
ਦੇਖੋ ਬਾਈ, ਕਾਰ ਸੋਹਣੀ ਆ, ਚੱਲੀ ਹੈਗੀ 49।
ਇਹ ਹੈਗੀ ਆ ਜੀ, ਇਹ ਹੈਗੀ ਆ ਪੈਟਰੋਲ ਵਰਜ਼ਨ ਦੀ ਕਾਰ ਆ ਜੀ, 22 ਮਾਡਲ,
ਅੱਛਾ ਜੀ, 49,522 ਕਿਲੋਮੀਟਰ ਰਿਕਾਰਡ ਨਾਲ ਚੱਲੀ ਹੋਈ ਜਿਹੜੀ ਹਨਾ।
ਕੰਪਨੀ ਰਿਕਾਰਡ ਆ ਜੀ ਸਾਰੀ। ਹਾਂਜੀ,
ਕਾਰ ਬੜੀ ਸੋਹਣੀ ਵੀਰੇ। ਦੱਸੋ ਫੇਰ ਇਹਦੀ ਵਧੀਆ ਡੀਲ ਬਣਾਓ।
ਇਹ ਦੇਖੋ ਜੀ, ਤੁਹਾਨੂੰ ਛੋਟਾ ਜਿਹਾ ਰੇਟ ਆ, ਵਰਨਾ ਇੰਨੇ ਦੀ ਕਿਤੋਂ ਮਿਲਣੀ ਵੀ ਨਹੀਂ। ਇਹ ਦੇ ਦਾਂਗੇ ਜੀ ਤੁਹਾਨੂੰ 10.5 ਲੱਖ ਰੁਪਏ ਦੀ ਲਾਸਟ ਕਾਰ।
ਲਾਸਟ। ਇਹ ਨਾ ਟੌਪ ਵਾਲਾ ਵੇਰੀਐਂਟ ਆ ਬਾਈ, ਇਦੋਂ ਉੱਤੇ ਟੌਪ ਹੈ ਨਹੀਂ ਕੋਈ।
ਇਹ ਤੋਂ ਸਭ ਤੋਂ ਟੋਪ ਇਹੀ ਆਂਦਾ ਜੀ।
ਸਨਰੂਫ ਆ ਗਿਆ, ਪੁਸ਼ ਸਟਾਰਟ ਆ ਗਿਆ, ਪ੍ਰੋਜੈਕਟਰ ਲਾਈਟਾਂ ਆ ਗਈਆਂ, ਵੈਂਟੀਲੇਟਡ ਸੀਟਾਂ ਆ ਗਈਆਂ, ਆਟੋ ਫੋਲਡ ਮਿਰਰ ਆ ਗਏ, ਸਟੀਅਰਿੰਗ ਕੰਟਰੋਲ ਆ ਗਏ, ਬੜੀਆਂ ਚੀਜ਼ਾਂ ਨੇ ਬਾਈ ਇਹਦੇ ਚ। ਅਲਾਈਟਰ ਦੇਖੋ ਐਕਸਟਰਾ ਲਵਾਏ ਹੋਏ ਆ। ਲੱਖ 1.5 ਲੱਖ ਦਾ ਤਾਂ ਆਹੀ ਸੈੱਟ ਆ ਮੇਰੇ ਖਿਆਲ ਨਾਲ ਅਲਾਈ ਟਾਇਰਾਂ ਦਾ।
ਹਾਂਜੀ ਹਾਂਜੀ ਜੀ,
ਤੇ ਕਾਲ ਕਰ ਲਿਓ ਜਿਹੜੇ ਭਰਾ ਨੂੰ ਆ ਕਾਰ ਚਾਹੀਦੀ। ਫਾਈਨਾਂਸ ਇੱਥੇ ਮੇਰੇ ਖਿਆਲ ਨਾਲ ਲੱਖ ਕੁ ਰੁਪਏ ਦੇ ਕੇ ਹੋ ਜਾਊਗਾ।
ਆਰਾਮ ਨਾਲ ਜੀ, ਆਰਾਮ ਨਾਲ ਦੀ ਵੈਲਿਊਏਸ਼ਨ ਹੀ ਵੱਧ ਆਊਗੀ ਜੀ ਕਾਰ ਦੀ।
ਬਿਲਕੁਲ। ਆਹ ਐਮੀਓ?
ਇਹ ਹੈਗੀ ਹੈ ਜੀ 2017 ਦਸੰਬਰ ਦੀ ਹੈ ਜੀ ਮੈਨੂਫੈਕਚਰਿੰਗ, ਨਿਕਲੀ ਮਾਰਚ 2018 ਚ ਆ ਜੀ।
ਅੱਛਾ ਜੀ।
ਚੱਲੀ ਸਿਰਫ 68,000 ਆ ਜੀ। ਕੰਫਰਟ ਲਾਈਨ ਮਾਡਲ ਆ ਜੀ, ਟੋਪ ਤੋਂ ਇੱਕ ਥੱਲੇ ਵਾਲਾ।
ਟੌਪ ਤੋਂ ਇੱਕ ਥੱਲੇ ਹੁੰਦਾ ਜਿਹੜਾ।
ਹਾਂਜੀ।
ਠੀਕ ਹੈ ਵੀਰੇ। ਤੇ ਇਹ ਕੰਫਰਟ ਲਾਈਨ ਵਾਲਾ ਵੇਰੀਐਂਟ PB08 Jalandhar ਦਾ ਨੰਬਰ।
ਹਾਂਜੀ, ਇਹਨੂੰ ਆਪਣੇ ਕੰਪਨੀ ਵਾਲੇ ਲਾਏ ਆ ਜਾਂਦੇ ਨੇ ਜੀ।
ਹਾਂਜੀ।
ਟਾਇਰ ਬਿਲਕੁਲ ਬ੍ਰੈਂਡ ਨਿਊ ਨੇ ਜੀ।
ਦੱਸੋ ਵੀਰੇ, ਡੀਜ਼ਲ ਦੇ ਵਿੱਚ।
ਚੱਲੀ ਸਿਰਫ 68,000 ਆ ਜੀ।
ਬਸ?
ਹਾਂਜੀ, ਇੰਸ਼ੋਰੈਂਸ ਹੈਗੀ ਆ ਜੀ, ਥਰਡ ਪਾਰਟੀ ਇੰਸ਼ੋਰੈਂਸ ਆ ਜੀ।
ਹਾਂ।
ਹਾਂਜੀ, ਕਾਰ ਦੀ ਸਰਵਿਸ ਵਗੈਰਾ ਸਾਰਾ ਕੁਝ ਹੋਇਆ ਹੋਇਆ ਜੀ।
ਤੇ ਆਪਾਂ ਪੈਸੇ?
ਇਹ ਆਪਾਂ ਛੋਟਾ ਜਿਹਾ ਰੇਟ ਹੀ ਦੇ ਦਿੰਦੇ ਹਾਂ ਤੁਹਾਨੂੰ ਜੀ ਇੱਕ ਦਿਨ ਦਾ, 4,10,000 ਦੀ ਕਾਰ ਦੇ ਦਾਂਗੇ ਜੀ।
4,10,000 ਚ। ਮਾਡਲ ਨੋਟ ਕਰ ਲਿਓ ਮੇਰਾ ਭਰਾ, ਔਰ ਕੰਫਰਟ ਲਾਈਨ ਹੈ, ਟ੍ਰੈਂਡ ਲਾਈਨ ਨਹੀਂ ਹੈਗੀ।
ਦੋ। ਹਾਂਜੀ।
ਠੀਕ ਹੈ ਬਾਈ। ਤੇ ਜਿਹੜੇ ਮੇਰੇ ਭਰਾ ਨੂੰ ਇਹ ਕਾਰ ਚਾਹੀਦੀ ਹੈ, ਐਵਰੇਜ ਦੱਸ ਦਿੰਦਾ ਵਾ, ਇਹ ਕਾਰਾਂ ਬਾਈ 25 ਪਲੱਸ ਐਵਰੇਜ ਕੱਢਦੀਆਂ ਵਾ ਹਾਈਵੇ ਦੇ ਉੱਤੇ।
ਹਾਂਜੀ, ਜ਼ਰੂਰ ਜੀ।
ਇਹ ਜਰਮਨ ਕਾਰਾਂ ਨੇ, ਜਿਨ੍ਹਾਂ ਨੇ ਵੀਰੇ ਆਹ ਚਲਾ ਲਈਆਂ ਉਹਨਾਂ ਨੂੰ ਕੋਈ ਹੋਰ ਕਾਰ ਨਹੀਂ ਆਣੀ ਰਾਤ
ਉਹ ਜਿੰਨੀ ਹੈਵੀ ਇਹ ਕਾਰਾਂ ਨੇ ਜੀ ਕਿ।
ਹੈ ਨਹੀਂ ਗੱਲਬਾਤ ਕਿਸੇ ਹੋਰ ਕਾਰਾਂ 'ਚ।
ਹਾਂਜੀ ਜੀ।
ਤੇ ਉਹਦੇ ਬਾਅਦ ਆ ਬਾਈ ਹੁਣਾਂ ਨੇ ਆ ਵੀ ਸਟਾਕ ਹੈਗਾ ਵਾ ਇੱਕ, ਆ ਪੋਲੋ ਵੀ ਖੜੀ ਆਪਣੇ ਤੋਂ।
ਹਾਂਜੀ। ਪੋਲੋ ਤਾਂ ਜੀ ਇੰਨੀ ਵਧੀਆ ਕਾਰ ਆ ਜੀ ਇਹ, ਜਿੰਨੇ ਪੋਲੋ ਚਲਾ ਲਈ ਜਾਂ ਵੋਕਸਵੈਗਨ ਜਿਹੜੀ ਮਰਜ਼ੀ ਕਾਰ ਚਲਾ ਲਿਆ ਜੀ, ਮੈਂ ਕਹਿੰਦਾ ਪੂਰੀ ਸ਼ਾਨਦਾਰ ਚੱਲਦੀ ਆ ਜੀ।
ਹਾਂ, ਇਹ ਆਪਣੇ ਤੋਂ ਵੀ ਪੋਲੋ ਹੀ ਆ ਵੀਰੇ, ਬੜੀ ਨਿਆਰੇਦਾਰ ਕਾਰ ਆ।
ਹਾਂਜੀ ਜੀ।
ਕਿੰਨਾ ਮਾਡਲ?
ਇਹ ਹੈ ਵੀ ਟੋਪ ਵਾਲਾ ਮਾਡਲ ਆ ਜੀ, ਹਾਈ ਲਾਈਨ ਆਪਣਾ 2017 ਮਾਡਲ ਆ ਜੀ, ਹਾਈ ਲਾਈਨ।
ਹਾਈ ਲਾਈਨ। ਅੱਛਾ ਜੀ।
ਹਾਂਜੀ।
ਦੇਖੋ ਬਾਈ, ਕਾਰ ਚੈੱਕ ਕਰੋ, ਕਾਰਾਂ ਬਹੁਤ ਸੋਹਣੀਆਂ,
ਸੀਟ ਕਵਰ ਬਿਲਕੁਲ ਨਵੇਂ ਨੇ ਜੀ, ਟਾਇਰ ਬਿਲਕੁਲ ਨਵੇਂ ਨੇ, ਨਾਲੇ ਸਭ ਤੋਂ ਟੋਪ ਵਾਲਾ ਵੇਰੀਐਂਟ ਆ ਜਾਂਦਾ ਜੀ ਇਹ।
ਸਟੀਅਰਿੰਗ ਕੰਟਰੋਲ ਆ। ਠੀਕ ਹੈ ਵੀਰੇ।
ਇੰਟੀਰੀਅਰ ਵਾਈਜ਼ ਨਵੀਆਂ, ਸਟਿੱਪਣੀ ਇਹਦੀ ਥੱਲੇ ਨਹੀਂ ਲੱਗੀ ਜੀ ਮੈਨੂੰ ਲੱਗਦਾ ਅੱਜ ਤੱਕ ਜੀ ਕਦੇ।
ਵੀਰੇ ਅੱਛਾ, ਇਹ ਕਾਰਾਂ ਦੇ ਇੰਜਣ ਵੈਸੇ 5-5 ਲੱਖ ਵੀ ਚੱਲ ਜਾਂਦੇ ਆਰਾਮ ਨਾਲ।
ਭਾਜੀ, ਟਾਈਮ ਤੇ ਜਿਹੜਾ ਬੰਦਾ ਸਰਵਿਸ ਕਰਾਊਗਾ ਕਦੇ ਨਹੀਂ ਕੁਛ ਹੁੰਦਾ ਜੀ ਕਾਰ ਨੂੰ।
ਹਾਂ, ਕੁਛ ਨਹੀਂ ਹੁੰਦਾ, ਸਹੀ ਗੱਲ ਆ। ਤੇ ਦੱਸੋ ਫੇਰ ਇਹਦਾ ਵਧੀਆ ਯਾਰ ਸੋਹਣਾ ਰੇਟ ਦਿਓ ਫਿਰ।
ਇਹ ਤੁਹਾਨੂੰ ਦੇ ਦਾਂਗੇ ਜੀ ਆਪਾਂ, ਛੋਟਾ ਜਿਹਾ ਰੇਟ ਦੇ ਦਿੰਦੇ ਇੱਕ, ਇਹ 4,35,000 ਦੀ ਕਾਰ ਦੇ ਦਾਂਗੇ ਜੀ ਤੁਹਾਨੂੰ, ਪੋਲੋ 17 ਮਾਡਲ ਨਾਲ ਜੀ, ਹਾਈ ਲਾਈਨ,
4। ਮੇਰਾ ਭਰਾ ਨਾ ਧਿਆਨ ਰੱਖਿਓ, ਤਿੰਨ ਵੇਰੀਐਂਟ ਆਂਦੇ ਪੋਲੋਆਂ 'ਚ।
ਫੁੱਲ ਇੰਸ਼ੋਰੈਂਸ ਆ ਜੀ।
ਅੱਛਾ ਜੀ, ਇੰਸ਼ੋਰੈਂਸ ਵੀ ਫੁੱਲ ਹੈਗੀ ਆ।
ਹਾਂਜੀ ਹਾਂਜੀ।
ਟ੍ਰੈਂਡ ਲਾਈਨ, ਕੰਫਰਟ ਲਾਈਨ ਤੇ ਹਾਈ ਲਾਈਨ। ਇਹ ਹਾਈ ਲਾਈਨ ਆ ਜਮਾਂ ਟੌਪ ਵਾਲਾ, ਲਾਏ ਕੰਪਨੀ ਵਾਲੇ, ਤੇ ਨਾਲ ਤੁਹਾਨੂੰ ਸਟੀਅਰਿੰਗ ਕੰਟਰੋਲ ਮਿਲਦੇ ਇਹਦੇ 'ਚ। ਇੱਕ ਆਹ ਖੜੀ ਜਿਹੜੀ ਵੈਗਨਰ।
ਇਹ ਆਪਣੇ ਕੋਲ ਛੋਟ ਜਿਵੇਂ ਜੀ ਆਪਾਂ ਵੈਸੇ ਤਾਂ ਛੋਟ ਨੀਵਾਂ ਮਾਡਲ ਕਾਰ ਲੈਂਦੇ ਨਹੀਂ, ਜਿਵੇਂ ਕਸਟਮਰ ਲਈ ਵਿੱਚ ਕੱਟ ਕੇ ਕਟਾ ਕੇ ਸੀ ਆਪਾਂ ਨੂੰ।
ਹਾਂਜੀ।
ਇਹ ਵੀ ਕਾਰ ਵਧੀਆ ਪੂਰੀ ਵੈਗਨਾਰ ਆ ਜੀ, ਨੰਬਰ ਵੀ ਵਧੀਆ ਲੱਗਿਆ 243 1। ਇਹ ਹੈਗੀ ਆ ਜੀ LXI ਆ, ਪਾਵਰ ਸਟੀਅਰਿੰਗ ਵਾਲੀ ਜੀ।
ਅੱਛਾ ਜੀ।
ਇਹ ਆਪਾਂ ਦੇ ਦਾਂਗੇ, ਜਿਹਨੇ ਹੁਣ ਸਰਦੀਆਂ ਚੱਲਦੀਆਂ ਪਈਆਂ, ਏਸੀ ਹੀਟਰ ਸਾਰਾ ਕੁਝ ਚੱਲਦਾ ਜੀ, ਪਾਵਰ ਸਟੀਅਰਿੰਗ ਆ।
ਹਾਂ ਹਾਂ ਹਾਂ।
ਛੋਟਾ ਜਿਹਾ ਰੇਟ ਆ ਜੀ, 2007 ਮਾਡਲ ਆ ਜੀ, ਪਾਸਿੰਗ ਹੋਈ ਹੋਈ ਆ 29 ਤੱਕ ਜੀ।
ਹਾਂ,
ਇਹ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ।
ਓਏ ਤੇਰੀ ਨੂੰ ਪਾਤਾ ਹੀ ਪਟਾਕਾ।
ਹਾਂਜੀ,
ਲੱਖ ਰੁਪਏ ਦੀ ਚੱਕ ਲਓ ਮੇਰਾ ਭਰਾ, 99,000 ਦੀ ਲੈ ਜਾਓ।
ਲੱਖ ਰੁਪਏ।
ਹੋਰ ਦੱਸੋ, ਡਨ ਆ ਨਾ?
ਹਾਂਜੀ, ਲੈ ਜੀ।
99,000 ਚ ਪਾਸਿੰਗ ਤੁਹਾਨੂੰ ਦੇਤੀ ਆ ਨਾਲ ਆਪਾਂ। ਜਿਹੜੇ ਭਰਾ ਨੂੰ ਕਾਰ ਚਾਹੀਦੀ ਆ, ਸਰਦੀਆਂ ਨੇ ਬਾਈ, ਹੁਣ ਮੋਟਰਸਾਈਕਲ ਛੱਡੋ, ਟਾਈਮ ਆ ਗਿਆ। ਹੋਂਡਾ ਸਿਟੀ ਆ ਜਿਹੜੀ।
ਇਹ ਆਪਣੀ ਆ ਗਈ ਜੀ 15 ਮਾਡਲ BX, ਸਭ ਤੋਂ ਟੌਪ ਵਾਲੀ ਜੀ।
ਇਦੋਂ ਉੱਤੇ ਹੈ ਨਹੀਂ?
ਇਸ ਤੋਂ ਉੱਪਰ ਨਹੀਂ ਆਉਂਦੀ ਜੀ ਕਾਰ ਕੋਈ।
ਅੱਛਾ ਜੀ, ਦੇਖੋ ਬਾਈ, ਇਹ ਵੀ ਪੁਸ਼ ਬਟਨ ਸਟਾਰਟ ਆ।
ਸਾਰਾ ਕੁਝ, ਹਾਂਜੀ ਜੀ, ਇਹਦੇ cruise control, push button, sunroof ਸਾਰਾ ਕੁਝ ਆ ਜਾਂਦਾ ਜੀ।
cruise control. ਦੇਖੋ ਮੇਰਾ ਭਰਾ, ਚੱਲੀ ਕਿੰਨੀ ਗਾ?
ਕਾਰ ਦਾ ਇੰਟੀਰੀਅਰ ਦੇਖੋ ਜੀ, ਬਿਲਕੁਲ ਨਵੀਂ ਪਈ ਹੈ ਜੀ।
ਚੱਲੀ ਕਿੰਨੀ ਗਾ?
ਇਹ ਚੱਲੀ ਹੈ ਜੀ ਆਪਣੀ 82,000 ਚੱਲੀ ਹੈ ਜੀ।
82,000 ਚੱਲੀ ਹੋਈ ਆ, ਮੈਨੂਅਲ ਟਰਾਂਸਮਿਸ਼ਨ ਆ, ਜਮਾ ਟੌਪ ਵਾਲਾ ਮਾਡਲ ਆ, ਸਨ ਰੂਫ ਵਾਲਾ ਜਿਹਨੂੰ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਫੇ।
ਇਹ ਕਾਰ ਤੁਹਾਨੂੰ ਜੀ ਆਪਣਾ ਛੋਟਾ ਜਿਹਾ ਵਾਲਾ ਰੇਟ ਆ, ਇਹ ਦੇ ਦਾਂਗੇ ਤੁਹਾਨੂੰ 5,15,000 ਦੀ ਸਿਰਫ ਜੀ, ਸਭ ਤੋਂ ਟੌਪ ਵਾਲੀ ਜੀ।
ਮੇਰਾ ਭਰਾ ਧਿਆਨ ਰੱਖਿਓ, ਟੌਪ ਵਾਲੀ ਆ, ਜ਼ਿਆਦਾਤਰ ਟੌਪ ਵਾਲੀਆਂ ਕਾਰਾਂ ਦਿਖਾ ਰਹੇ ਆ ਨਾ ਤੁਹਾਨੂੰ। ਤੇ
ਉਹ ਦੇਖੋ ਜੀ, ਤੁਹਾਡੇ ਲਈ ਇੱਕ ਹੋਰ ਲੈ ਕੇ ਆਏ ਤੋਹਫਾ, ਦੇਖੋ ਜੀ ਆਗੇ ਬਾਹਰ।
ਇਹ ਕਿਹੜਾ ਆਇਆ ਵਾ?
ਵਰਨਾ ਜੀ, ਸਭ ਤੋਂ ਟੌਪ ਵਾਲੀ, ਵੈਂਟੀਲੇਟਰ ਸੀਟਾਂ ਵਾਲੀ।
ਓਏ ਹੋਏ, ਇਹ ਵਰਨਾ ਦਾ ਵਾਧੂ ਸਟਾਕ ਇਕੱਠਾ ਕਰੀ ਬੈਠੇ ਹੋ ਤੁਸੀਂ।
ਹਾਂਜੀ ਹਾਂਜੀ, ਸਾਨੂੰ ਸਭ ਤੋਂ ਟੌਪ ਜੀ।
ਇਹ ਵੀ ਟੌਪ ਵਾਲੀ ਉਹ ਆ। ਕਿੰਨਾ ਮਾਡਲ ਹੈ ਵੀਰੇ ਇਹ?
ਇਹ ਹੈਗੀ ਆ ਜੀ 2019 ਮਾਡਲ, SX option, ਸਭ ਤੋਂ ਟੌਪ।
ਅੱਛਾ, ਜਮਾ ਟੌਪ ਵਾਲੀ।
ਹਾਂਜੀ, ਪਹਿਲਾਂ ਤੁਹਾਨੂੰ ਬਲੈਕ ਦਿਖਾਈ ਸੀ, ਹੁਣ ਵਾਈਟ ਜੀ।
ਹੁਣ ਵਾਈਟ ਵੀ ਆ। ਚੱਕੋ ਫੇ, ਅੱਜ ਕਮੀ ਨਹੀਂ ਆਉਣ ਦਿੰਦੇ, ਆਪਸ਼ਨਾਂ ਸਾਰੀਆਂ ਦੇ ਦੇਣੀਆਂ ਵਾ।
ਹਾਂਜੀ ਹਾਂਜੀ। ਵਰਨਾ ਤਿੰਨ ਖੜੀਆਂ ਨੇ ਤੁਹਾਨੂੰ, ਤਿੰਨੇ ਚਾਰ ਖੜੀਆਂ ਨੇ, ਚਾਰ ਜੀ।
ਪਹਿਲੇ ਨਾਂ ਦੀ ਨਾ ਪਹਿਲੇ ਹੀ ਆ ਵੀ?
ਹੈਂ ਜੀ, ਪਹਿਲੇ ਨਾਮ ਤੇ ਆ ਜੀ।
ਪਹਿਲੇ ਨਾਂ ਦੀ ਆ। ਹਾਂਜੀ,
ਇਹ ਵੀ ਪੇਂਟ ਦੀ ਓਰੀਜਨਲ ਆ ਜੀ, ਨੰਬਰ ਵੀ ਵਧੀਆ ਲੱਗਿਆ ਹੋਇਆ ਜੀ, VIP number ਵਧੀਆ ਲੱਗਿਆ, ਜੋੜਾ ਨੰਬਰ ਲੱਗਿਆ ਹੋਇਆ ਜੀ।
46,572 ਚੱਲੀ ਹੋਈ ਆ, ਸਟੀਅਰਿੰਗ ਕੰਟਰੋਲ ਔਰ ਸਾਰਿਆਂ ਦਾ ਟੌਪ ਹੀ ਕਹਿਤਾ ਜ਼ਿਆਦਾ।
ਹਾਂਜੀ ਹਾਂਜੀ, ਸਭ ਤੋਂ ਟੋਪ ਹੀ ਆ ਜੀ ਇਹ ਤਾਂ, ਵਾਇਰਲੈਸ ਚਾਰਜਰ ਸਾਰਾ ਕੁਝ ਹੈ ਜੀ ਇੱਥੇ।
ਦੱਸੋ ਫੇ। ਅੱਛਾ, ਇਹ ਫਿਊਲ ਕਿਹੜਾ ਭਲਾ?
ਇਹ ਡੀਜ਼ਲ ਜੀ,
ਇਹ ਡੀਜ਼ਲ ਆ ਗਈ। ਦੱਸੋ ਫੇ।
ਬਲੈਕ ਵਾਲੀ ਵੀ ਡੀਜ਼ਲ ਸੀ ਜੀ ਆਪਣੀ 21 ਮਾਡਲ, ਇਹ ਵੀ ਡੀਜ਼ਲ ਆ ਜੀ।
ਹਾਂਜੀ, ਡੀਜ਼ਲ ਆ, ਬਿਲਕੁਲ।
22 ਵਾਲੀ ਪੈਟਰੋਲ ਸੀ ਜੀ। 11 ਵਾਲੀ ਵੀ ਆਪਣੀ ਡੀਜ਼ਲ ਸੀ ਜਿਹੜੀ ਤੁਹਾਨੂੰ ਦੱਸੀ, 11 ਮਾਡਲ, ਕਿਤੋਂ ਵੀ ਪੇਂਟ ਨਹੀਂ, ਕਾਰ ਨਵੀਂ ਸੀ ਜੀ।
ਆਪਸ਼ਨ ਸਾਰੀਆਂ ਹੀ ਦੇਤੀਆਂ ਤੇਰੇ।
ਸਾਰੀਆਂ ਗੱਡੀਆਂ ਖੜੀਆਂ ਨੇ, ਆਪਸ਼ਨ ਸਾਰੀਆਂ ਆਪਣੇ ਕੋਲ।
ਹੁਣ ਇਹ ਫੇ ਕਿੰਨੇ ਦੇਣੀ ਆ?
ਇਹ ਜੀ ਤੁਹਾਨੂੰ ਆਪਾਂ ਇੱਕ ਛੋਟਾ ਜਿਹਾ ਰੇਟ ਦੇ ਦਈਏ ਜੀ ਕਾਰ ਦਾ।
ਇੱਕੋ ਹੀ ਦੇ ਦਿਓ, ਮੈਂ ਉਹੀ ਕਹਿ ਰਿਹਾ।
ਹਾਂਜੀ, ਤੁਸੀਂ ਵੀ ਨਾ ਕਹੋਗੇ। ਹਾਂਜੀ,
ਹਾਂ ਹਾਂ, ਬਿਲਕੁਲ ਬਾਈ।
ਇਹ ਆਪਾਂ ਤੁਹਾਨੂੰ ਦੇ ਦਾਂਗੇ ਜੀ 9,25,000 ਦੀ ਕਾਰ ਜੀ, ਸਭ ਤੋਂ ਟੌਪ 'ਚ ਡੀਜ਼ਲ। ਰੇਟ ਚੈੱਕ ਕਰਕੇ ਕਿਤੋਂ ਵੀ ਆ ਸਕਦੇ ਹੋ ਜੀ।
ਆ ਗਿਆ ਸਵਾਦ। 9.25 ਲੱਖ ਰੁਪਇਆ, ਚੈੱਕ ਕਰ ਲਿਓ ਮੇਰਾ ਭਰਾ ਨਿਸ਼ਚਿੰਤ ਹੋ ਕੇ, ਜਮਾ ਟੌਪ ਵਾਲਾ ਮਾਡਲ ਆ।
ਸਭ ਟੌਪ ਮਾਡਲ ਆ ਜੀ।
ਇਹ ਵੀ ਟੌਪ ਆ।
ਨੰਬਰ ਦੇਖੋ ਜੀ, 18 19।
ਦੇਖੋ ਮੇਰਾ ਭਰਾ, ਨੰਬਰ ਸੋਹਣਾ, 18 19 ਨੰਬਰ ਆ। ਤੇ ਵੀਰੇ ਇਹ ਕਿੰਨਾ ਮਾਡਲ ਆ?
14 ਮਾਡਲ ਆ ਜੀ।
2014 ਮਾਡਲ ਦੀ। ਇਹ ਸੀਟ ਕਵਰ ਜਮਾ ਨਵੇਂ ਪਏ ਆ
ਟਾਇਰ ਵੀ ਬਿਲਕੁਲ ਨਵੇਂ ਨੇ ਜੀ, ਸੀਟ ਕਵਰ ਵੀ ਬਿਲਕੁਲ ਨਵੇਂ ਨੇ।
ਤੇ ਟਾਇਰ ਚੈੱਕ ਕਰੋ।
ਹਾਂਜੀ ਹਾਂਜੀ, ਪੈਟਰੋਲ ਹੀ ਆਉਂਦੀ ਜੀ, K10 petrol 'ਚ ਹੀ ਆਉਂਦੀ ਹੈ ਜੀ, VXI।
ਤੇ ਪੈਟਰੋਲ ਵੇਰੀਐਂਟ ਆ, ਮੈਨੂਅਲ ਟਰਾਂਸਮਿਸ਼ਨ। ਤੇ ਦੱਸੋ ਫੇ।
ਗੱਡੀ ਦੇਖੋ ਜੀ ਤੁਸੀਂ, ਇੰਸ਼ੋਰੈਂਸ ਸਾਰਾ ਕੁਝ ਹੈ ਜੀ, ਸੀਟ ਕਵਰ ਨਵੇਂ ਲੱਗੇ ਨੇ ਜੀ, ਟਾਇਰ ਨਵੇਂ ਨੇ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ।
ਮਿਊਜ਼ਿਕ ਸਿਸਟਮ ਸਾਰਾ ਵਰਕਿੰਗ।
ਹਾਂਜੀ, ਇਹ ਤੁਹਾਨੂੰ ਜੀ ਛੋਟਾ ਜਿਹਾ ਰੇਟ ਦੇ ਦਿੰਦੇ ਆ, ਇਹ 2,30,000 ਦੀ ਕਾਰ ਦੇ ਦਾਂਗੇ ਜੀ।
ਤੇ ਕਿੰਨੇ ਦੀ ਦੇਣੀ ਇਹ?
ਨਾਲੇ ਇਹ ਯਾਦ ਰੱਖਿਓ ਵੀ ਹੈਗੀ VXI ਆ, ਪਾਵਰ ਵਿੰਡੋ ਵਾਲੀ ਜੀ।
2,30,000 ਚ 14 ਮਾਡਲ। ਵੀਰੇ 14 ਮਾਡਲ ਵੀ ਆ ਹਨਾ, ਮਾਡਲ ਵੀ 14 ਵਾ।
ਹਾਂਜੀ ਹਾਂਜੀ, ਤੁਸੀਂ ਕੋਈ ਅਲਟੋ ਵੀ ਇੰਨੇ ਲੋਕ ਜਾਓਗੇ ਨਾ, ਅਲਟੋ ਦਿੰਦੇ ਨੇ ਲੋਕੀ ਜੀ।
ਨਹੀਂ ਦਿੰਦੇ। K10 ਆ, 1000 cc ਵਾਲੀ K10 ਆ, ਨਾਲੇ 14 ਮਾਡਲ, ਨਾਲੇ ਆਹ ਸ਼ੇਪ ਦੀ ਡਿਮਾਂਡ ਹੈਗੀ ਹਲੇ ਵੀ ਬਹੁਤ।
K10 ਆ ਜੀ, 1000 cc ਵਾਲੀ, ਸੀਟ ਕਵਰ, ਟਾਇਰ ਨਵੇਂ ਜੀ। ਬਹੁਤ ਹੀ ਬਹੁਤ ਜੀ।
ਤੇ ਉਹਦੇ ਬਾਅਦ ਕਰੋਲਾ।
ਕਰੋਲਾ ਦੋ ਖੜੀਆਂ ਨੇ ਜੀ ਆਪਣੇ ਕੋਲ।
ਹਾਂ ਆਹਾ,
ਇਹ ਹੈਗੀ ਆ ਦੋਨੇ 11 ਮਾਡਲ ਨੇ ਜੀ, ਜੇ ਵੇਰੀਐਂਟ ਆ ਦੋਨੇ ਜੀ।
ਅੱਛਾ ਅੱਛਾ ਜੀ,
ਇਹ ਹੈਗੀ ਆ ਫਸਟ ਓਨਰ ਜੀ, ਚੱਲੀ 92,000 ਹੀ ਆ ਜੀ।
ਅੱਛਾ,
ਮੇਨ ਗੱਲ ਆ, ਫਸਟ ਓਨਰ ਆ, ਨੰਬਰ ਵੀ ਵਧੀਆ ਲੱਗਿਆ 7676।
ਫਿਊਲ ਕਿਹੜਾ ਇਹਦਾ?
ਡੀਜ਼ਲ ਦੋਨੇ ਜੀ।
ਡੀਜ਼ਲ।
ਹਾਂਜੀ।
ਕਹਿੰਦੇ ਬੜੀਆਂ ਧੱਕੜ ਨੇ ਇਹ।
ਭਾਜੀ, ਇਹਦੀ ਐਵਰੇਜ ਬਹੁਤ ਆ ਜੀ।
ਦੱਸੋ ਵੇ, ਨਾਲੇ ਲਗਜ਼ਰੀ ਨਾਲੇ ਐਵਰੇਜ।
ਹਾਂਜੀ, ਅਲਾਏ ਕੰਪਨੀ ਵਾਲੇ ਲੱਗੇ ਹੋਏ ਨੇ ਜੀ।
ਕਿੰਨੇ ਪੈਸੇ ਦੇਣੀ ਹੈ?
ਇਹ ਦੇ ਦਾਂਗੇ ਜੀ ਤੁਹਾਨੂੰ 3.25 ਦੀ ਕਾਰ ਜੀ।
3,25,000 ਦੀ। ਤੇ ਉਹ ਜਿਹੜੀ ਚਿੱਟੀ ਖੜੀ ਆ?
ਇਹ ਵੀ ਜੇ ਵੇਰੀਐਂਟ ਜੀ, ਇਹ ਓਨਰ ਸੈਕਿੰਡ ਆ ਜੀ।
ਅੱਛਾ ਜੀ।
ਇਸ ਲਈ ਇਹ ਤੁਹਾਨੂੰ ਥੋੜੇ ਜਿਹੇ ਘੱਟ, ਜਿਵੇਂ ਕਿ ਜੇ ਬੰਦੇ ਨੇ ਘੱਟ ਪਾਣਾ ਹੋਵੇ, ਲਗਜ਼ਰੀ ਕਾਰ ਚਾਹੀਦੀ ਆ, ਸੀਟ ਕਵਰ ਬਿਲਕੁਲ ਨਵੇਂ ਲੱਗੇ ਹੋਏ ਨੇ ਜੀ, ਇੰਟੀਰੀਅਰ ਦੀ ਬਿਲਕੁਲ ਨਵੀਂ ਆ।
ਲੈਣੀ ਆ।
ਚੱਲੀ ਵੀ ਜੈਨੂਨ ਕਾਰਾਂ ਦਾ ਤੁਹਾਨੂੰ ਦੱਸਿਆ, ਮੀਟਰ ਦੀ ਆਪਣੀ ਗਾਰੰਟੀ 1,14,000 ਜੈਨੂਨ ਚੱਲੀ ਹੋਈ ਆ ਜੀ।
ਠੀਕ ਹੈ।
ਇਹ ਕਾਰ ਤੁਹਾਨੂੰ ਦੇ ਦਾਂਗੇ ਜੀ 2,70,000 ਦੀ ਸਿਰਫ।
2,70,000 ਦੀ। ਮੇਰਾ ਭਰਾ ਨਾ ਜਿਹੜਾ ਸੱਚ ਨੂੰ ਸਪੋਰਟ ਕਰਦਾ, ਉਹ ਇਹ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਮੇਰਾ ਭਰਾ। ਬਾਈ ਉਹਨਾਂ ਨੇ ਪਹਿਲਾਂ ਹੀ ਕਹਿ ਤਾ ਮੀਟਰ ਆਪਾਂ ਨਹੀਂ ਬੈਕ ਕਰਾਂਦੇ ਬਾਈ, ਉਹ ਜੈਨੂਅਨ ਆ ਬਾਈ, ਹਨਾ, ਇੱਥੇ ਉਹ ਕੰਮ ਨਹੀਂ ਹੈਗਾ।
ਜਿੰਨੀ ਚੱਲੀ ਹੋਈ ਜੈਨੂਨ ਆ ਜੀ।
ਜਿਹੜੇ ਮੇਰੇ ਭਰਾ ਨੂੰ ਹੁਣ ਇਹਨਾਂ ਚੋਂ ਕੋਈ ਵੀ ਕਾਰ ਪਸੰਦ ਆਈ ਹੋਵੇ, ਦਿੱਤੇ ਗਏ ਨੰਬਰਾਂ ਤੇ ਕਾਲ ਕਰਿਓ। ਇੱਕ XUV 500 ਖੜੀ ਜਿਹੜੀ ਆਪਣੀ।
ਭਾਜੀ, ਇਹ ਹੈਗੀ ਆ 2012 ਮਾਡਲ ਜੀ।
ਅੱਛਾ ਜੀ, 12 ਮਾਡਲ ਆ?
12 ਮਾਡਲ, ਬੰਪਰ ਵੀ ਕੋਈ ਪੇਂਟ ਹੋਵੇ ਗੱਡੀ ਵਾਪਸ ਆ ਜੀ।
ਮੈਂ ਤਾਂ ਸਮਾਂ ਸੋਚਿਆ, ਮੈਂ ਕਿਹਾ 14 15 ਤੇ ਖੜਾਵੇ ਜਿੰਨੀ ਹੈਗੀ ਆ।
12 ਮਾਡਲ ਆ ਜੀ, ਕੋਈ ਬੰਪਰ ਵੀ ਪੇਂਟ ਹੋਇਆ ਤਾਂ ਫੁੱਲ ਗਾਰੰਟੀ ਆਪਣੀ।
ਆਲ ਓਰੀਜਨਲ।
ਹਾਂਜੀ, ਟਾਇਰ ਨਵੇਂ, ਸਭ ਤੋਂ ਟੌਪ ਵਾਲਾ ਜੀ ਮਾਡਲ ਆ ਇਹ W8।
W8 ਜਿਹਨੂੰ ਕਹਿੰਦੇ।
ਸਭ ਤੋਂ ਟੌਪ ਆ ਜੀ।
ਦੱਸੋ।
98,000 ਚੱਲੀ ਆ ਜੀ, ਮੀਟਰ ਦੀ ਫੁੱਲ ਗਾਰੰਟੀ ਆ ਜੀ।
ਠੀਕ ਹੈ।
ਕਿਤੋਂ ਵੀ ਪੇਂਟ ਹੋਈ, ਬੰਪਰ ਵੀ ਪੇਂਟ ਹੋਇਆ, ਗੱਡੀ ਵਾਪਸ ਦੇ ਜਿਓ।
ਇੰਨੀ ਕੁ ਗਾਰੰਟੀ।
ਦੋਨੇ ਚਾਬੀਆਂ ਗੱਡੀ ਦੀਆਂ, ਸਰਵਿਸ ਬੁੱਕ, ਸਾਰਾ ਕੁਝ ਸਾਂਭਿਆ ਪਿਆ ਜੀ ਉਦਾਂ ਹੀ।
ਇਹ ਨਾ ਕਾਰਾਂ ਜ਼ਿਆਦਾ W ਕਿਹੜਾ ਇਹ?
ਇੰਸ਼ੋਰੈਂਸ ਸਾਰਾ ਕੁਝ, ਪੇਪਰ ਸਾਰੇ ਕੰਪਲੀਟ ਹੈ ਜੀ। 8 ਜੀ, 8, ਸਭ ਤੋਂ ਟੌਪ ਵਾਲਾ ਜੀ।
ਪੈਸੇ?
ਇਹ ਭਾਜੀ ਤੁਹਾਨੂੰ ਛੋਟਾ ਜਿਹਾ ਰੇਟ ਦੇਣਾ, ਮੈਂ ਕਹਿੰਦਾ ਬੰਦਾ ਖੁਸ਼ ਹੋ ਜਾਊਗਾ 7 ਸੀਟਰ ਕਾਰ ਲੈ ਕੇ।
ਨਾਲੇ ਆਲ ਓਰੀਜਨਲ।
ਸਾਰੀ ਬੰਪਰ ਵੀ ਪੇਂਟ ਹੋਇਆ ਜੀ, ਗੱਡੀ ਵਾਪਸ ਆ ਜੀ।
ਦੱਸੋ ਫਿਰ।
3,80,000 ਦੀ ਸਿਰਫ ਦੇ ਦਾਂਗੇ ਜੀ।
ਚੱਕ ਲਓ।
ਲਓ ਜੀ।
ਹੁਣ ਨਾ ਕਿਉਂ ਮੇਰਾ ਭਰਾ ਲਾਂਭਾ ਨਾ ਦਿਓ, ਸਿੰਗਲ ਪੀਸ ਵੀ ਪੇਂਟ ਨਹੀਂ, ਔਰ ਮੈਂ ਕਹਿੰਦਾ ਨਜ਼ਾਰੇ ਲਓ ਦੋਨੋਂ ਚਾਬੀਆਂ ਨਾਲ। ਤੇ ਹੋਪ ਕਰਦੇ ਆ ਮੇਰਾ ਭਰਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਲੋਕੇਸ਼ਨ ਫੇਰ ਦੱਸ ਦਿੰਦਾ ਤੁਹਾਨੂੰ, ਬਾਈ ਹੁਣਾਂ ਦਫ਼ਤਰ ਪੈਂਦਾ ਜੀ ਦੁੱਗਰੀ ਕੈਨਾਲ ਰੋਡ ਦੇ ਉੱਤੇ, ਹਾਂਜੀ।
ਨੀਅਰ ਪੰਚਮ ਹਸਪੀਟਲ ਜੀ। ਜੇ ਨਾਲ ਕਿਨੇ ਬਿਲਕੁਲ ਨਾਲ ਆਪਣੇ ਜੁਝਾਰ ਬੱਸ ਸਰਵਿਸ ਪੈ ਜਾਂਦੀ ਆ ਜੀ।
ਜੁਝਾਰ ਬੱਸ ਸਰਵਿਸ ਵਾਲਿਆਂ ਦਾ ਦਫ਼ਤਰ ਬਾਈ ਹੁਣਾਂ ਦੇ ਨਾਲ ਆ।
ਬਿਲਕੁਲ ਨਾਲ ਆਪਣਾ। ਵੈਸੇ ਤੁਸੀਂ ਕਰੋਗੇ ਲੋਕੇਸ਼ਨ ਤੇ ਆਪਣਾ ਸ਼ੋਅ ਹੁੰਦਾ ਹੀ ਗੂਗਲ ਤੇ। ਹਾਂਜੀ, ਗੂਗਲ ਤੇ।
ਗੂਗਲ ਤੇ ਸਕਾਈਲਾਈਨ ਕਾਰ ਸਰਚ ਕਰਿਓ ਤੇ ਤੁਹਾਨੂੰ ਆ ਜਾਊਗਾ। ਬਾਕੀ ਡਿਸਕ੍ਰਿਪਸ਼ਨ 'ਚ ਤੁਹਾਡੇ ਭਰਾ ਨੇ ਲਿੰਕ ਪਾ ਦੇਣਾ ਵਾ। ਤੇ
ਜੇ ਤੁਸੀਂ ਹੋਰ ਵੀ ਇੱਕ ਗੱਡੀ ਆਪਣੇ ਕੋਲ ਖੜੀ ਆ ਜੀ, ਖੜੀ ਆ ਜੀ ਤੁਹਾਨੂੰ, ਇਹ ਹੈਗੀ ਆ ਜੀ 2013 ਮਾਡਲ ਡੀਜ਼ਲ ਚ ਜੀ।
ਸੇਲ ਵੀ ਖੜੀ ਉਹ ਵੀ ਦਿਖਾਣੇ ਆ ਜਾਓ। 2013 ਮਾਡਲ, ਇਹ ਜਿਨ੍ਹਾਂ ਨੇ ਘੱਟ ਪੈਸੇ ਲੈਣੇ ਆ।
ਹਾਂਜੀ, ਅਲਾਏ ਲੂਏ ਸਾਰਾ ਕੁਝ ਲੱਗੇ ਹੋਇਆ ਜੀ, ਸੀਟ ਕਵਰ ਨਵੇਂ ਨੇ ਜੀ।
ਉਹਨਾਂ ਲਈ ਦੇਖੋ ਮੇਰਾ ਭਰਾ ਕਾਰ ਚੈੱਕ।
ਡੀਜ਼ਲ ਦੀ ਬਿਲਕੁਲ ਸਾਫ਼ ਪਈ ਹੈ ਜੀ, ਸੀਟ ਕਵਰ ਨਵੇਂ ਨੇ ਬਿਲਕੁਲ। ਜਿਵੇਂ ਘੱਟ ਬਜਟ ਜਿਵੇਂ ਲਾਉਣਾ ਹੋਵੇ।
ਹਾਂ ਹਾਂ ਬਿਲਕੁਲ।
ਡੀਜ਼ਲ, ਕਿਉਂਕਿ ਇਹਨਾਂ ਦੀ ਮੇਨ ਗੱਲ ਹੈ ਹੈਵੀ ਨੇ ਸ਼ੈਵਰਲੈਟ ਦੀਆਂ ਕਾਰਾਂ। ਐਵਰੇਜ ਬਹੁਤ ਵਧੀਆ ਜੀ ਇਹਦੀ, ਸਾਰੇ ਫੈਸਿਲਿਟੀਆਂ ਸਾਰੀਆਂ ਮਿਲ ਜਾਣੀਆਂ ਨੇ।
ਬਿਲਕੁਲ ਬਿਲਕੁਲ, ਕਈਆਂ ਦਾ ਬਜਟ ਘੱਟ ਹੁੰਦਾ ਵਾ, ਇਹ ਕਾਰਾਂ ਨਾਲੇ ਰੇਟ ਸਿਰ ਮਿਲ ਜਾਂਦੀਆਂ ਵਾ।
ਨਾਲੇ ਮਾਡਲ ਉੱਚਾ ਹੀ 13, ਇਹ ਸਿਰਫ ਦੇ ਦਾਂਗੇ ਜੀ ਆਪਾਂ 1,60,000 ਦੀ ਕਾਰ ਜੀ।
13 ਮਾਡਲ ਦੇਖ ਲਓ, ਆਲਟੋ ਲੱਭਣ ਜਾਓ ਤੁਹਾਨੂੰ ਦੇਖੋ ਫੇ ਕਿੰਨੇ ਦੀ ਮਿਲਦੀ ਆ।
ਡੀਜ਼ਲ ਕਾਰ।
13 ਮਾਡਲ ਡੀਜ਼ਲ ਦੀ, <laughs> ਇਹਨਾਂ ਨੇ ਫੀਚਰ ਦੇ ਦਿੱਤੇ ਸੀ ਵਾਧੂ।
ABS brake ਵਾਲੀ ਆ ਜੀ।
ਤੇ ਹੋਪ ਕਰਦੇ ਹਾਂ ਬਾਈ ਹੁਣਾਂ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੁਹਾਨੂੰ। ਸਪੋਰਟ ਜ਼ਰੂਰ ਕਰਿਓ ਮੇਰਾ ਭਰਾ ਇਸ ਵੀਡੀਓ ਨੂੰ। ਸਕਰੀਨ ਤੇ ਜਿਹੜੇ ਨੰਬਰ ਚੱਲਦੇ ਪਏ ਉਹਨਾਂ ਤੇ ਬਾਈ ਹੁਣਾਂ ਨੂੰ ਕਾਲ ਕਰ ਲਿਓ। ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਿਓ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਕਮੈਂਟ ਤੁਹਾਡਾ ਮੈਂ ਇੰਤਜ਼ਾਰ ਕਰੂੰਗਾ ਵਧੀਆ ਜਿਹਾ ਜਿਹੜਾ ਆਊਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।